ਵਾਓ ਮੇਰੇ ਆ ਮੌਲਾ, ਵਾਓ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਓ ਮੇਰੇ ਆ ਮੌਲਾ। ਵਾਓ ਮੇਰੇ ਆ ਮੌਲਾ, ਵਾਓ ਮੇਰੇ ਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਓ ਮੇਰੇ ਆ ਮੌਲਾ, ਵਾਓ ਮੇਰੇ ਆ ਮੌਲਾ, ਵਾਓ ਮੇਰੇ ਆ ਮੌਲਾ। ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਜਿਹਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਉਹਦੇ ਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ। ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ, ਸੱਚਾ ਚੁੱਪ ਹੈ ਤਾਈਓ ਮਾੜਾ। ਹੋ ਕੰਜਰ ਮਾਰੇ ਲਲਕਾਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਵਾਓ ਮੇਰੇ ਆ ਮੌਲਾ, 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 ਵਾਓ ਮੇਰੇ ਆ ਮੌਲਾ।
ਕਿੱਦਾਂ Amit, ਹੁਣ ਠੀਕ ਹੋ?
ਜੀ।
ਤੇ ਸਭ ਤੋਂ ਪਹਿਲੇ ਆਪਾਂ ਪੁੱਛਦੇ ਹਾਂ ਕੰਠ ਭਾਜੀ ਨੂੰ ਕਿ ਤੁਹਾਨੂੰ Amit ਦੀ ਪਰਫਾਰਮੈਂਸ ਕਿਵੇਂ ਦੀ ਲੱਗੀ ਜੀ?
Amit, ਬਹੁਤ ਵਧੀਆ ਯਾਰ, ਬਹੁਤ ਅੱਛਾ।
Thank you sir.
ਅ, ਪਹਿਲੀ ਤਾਂ ਤੁਹਾਡੀ ਆਵਾਜ਼ 'ਚ ਨਾ ਇੱਕ ਅ, ਸੋਜ਼ ਕਹਿ ਲਓ, ਫੀਲ ਕਹਿ ਲਓ, ਠਹਿਰਾਅ ਕਹਿ ਲਓ, ਉਹ ਅੱਛਾ ਆ, ਅ, ਅਸਰ ਕਰਦਾ।
Thank you sir.
ਬਾਕੀ ਤੁਹਾਡਾ ਟੋਨ ਬਹੁਤ ਅੱਛਾ, ਸੁਰ ਵੀ ਤੁਹਾਡਾ ਅੱਛਾ, ਹਲਕਾ ਜਿਹਾ ਕਿਤੇ ਗਿਆ ਸੀ, ਪਰ ਕੋਈ ਨਹੀਂ, ਓਵਰਆਲ ਮੈਨੂੰ ਬਹੁਤ ਵਧੀਆ ਲੱਗਾ ਤੇ ਬਹੁਤ ਸਾਰੀਆਂ ਦੁਆਵਾਂ, ਖੁਸ਼ ਰਹੋ।
Thank you.
ਕੁਛ ਕੁਛ ਜਗ੍ਹਾ ਬਹੁਤ ਸੋਹਣੀਆਂ, ਜਿੱਦਾਂ ਕਲੇਰ ਭਾਜੀ ਨੇ ਤੁਹਾਨੂੰ ਦੱਸਿਆ, ਕੁਛ ਕੁਛ ਇਰਾਦੇ ਬਹੁਤ ਸੋਹਣੇ ਸੀ, ਪਰ ਕੋਈ ਵਰਡਸ ਇਦਾਂ ਦੇ ਹੁੰਦੇ ਨੇ ਗਾਣੇ ਦੇ ਵਿੱਚ ਨਾ, ਇੱਕ ਜ਼ੋਰ ਚਾਹੀਦਾ ਹੁੰਦਾ, ਉਹ ਕਹਿਣੇ ਹੁੰਦੇ ਆ, ਗੱਲ ਸਮਝਾਉਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ ਕਲਾਕਾਰ ਲਈ, ਹੈ ਨਾ?
ਜੀ ਸਰ। ਸਰ ਮੂਡ ਥੋੜ੍ਹਾ ਜਿਹਾ ਉੱਦਾਂ।
ਮੈਂ ਤੁਹਾਨੂੰ ਦੱਸਦਾ ਕਿ ਜਿਸ ਮੁਕਾਮ ਤੇ ਤੁਸੀਂ ਪਹੁੰਚ ਗਏ ਹੋ ਨਾ, ਅਸੀਂ ਇਹਨਾਂ ਚੀਜ਼ਾਂ ਚੋਂ ਨਿਕਲ ਚੁੱਕੇ ਹਾਂ। ਮੈਂ ਵੀ ਇਦਾਂ ਹੀ ਹੁੰਦਾ ਸੀ ਉਦਾਸ ਜਿਹਾ, ਤਾਂ ਮੈਨੂੰ ਵਿਸ਼ਾਲ ਸਰ ਨੇ ਇੱਕ ਗੱਲ ਕਹੀ ਸੀ, ਵਿਸ਼ਾਲ ਸ਼ੇਖਰ, ਇੱਕ ਵਾਰੀ ਜ਼ੋਰਦਾਰ ਉਹਨਾਂ ਲਈ ਜ਼ੋਰਦਾਰ ਤਾਲੀ ਹੋਣੀ ਚਾਹੀਦੀ ਹੈ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਕਮਾਲ, ਅਗਰ ਤੂੰ ਅਗਰ ਤੂੰ ਕੁਝ ਬਣਨਾ ਚਾਹੁੰਦਾ ਜ਼ਿੰਦਗੀ 'ਚ, ਪਹਿਲਾਂ ਆਪਣੇ ਆਪ ਨੂੰ ਖੁਸ਼ ਕਰਨਾ ਸਿੱਖ। ਜਦੋਂ ਆਪਣੇ ਆਪ ਨੂੰ ਖੁਸ਼ ਕਰੇਗਾ ਤਾਂ ਤੂੰ ਦੂਜੇ ਨੂੰ ਖੁਸ਼ ਕਰ ਸਕਦਾ। ਸਟਰੋਂਗ ਬਣੋ, ਸਮਾਈਲ ਕਰੋ, ਤੁਹਾਡਾ ਮੰਚ ਹੈ, ਤੁਹਾਡੀ ਸਟੇਜ ਹੈ, ਛਾ ਜਾਓ। ਉਹ ਜਿੱਦਾਂ ਭਾਜੀ ਕਹਿੰਦੇ ਨੇ, ਫਟਾਫਟ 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 ਟਰੋਫੀ ਲੈ ਜਾਓ।
ਜੀ sir. Thank you sir.
Mannat ma'am.
Amit ਦੀ ਮੈਨੂੰ ਸਭ ਤੋਂ ਜਿਹੜੀ ਵਧੀਆ ਕੁਆਲਿਟੀ ਲੱਗਦੀ ਆ ਨਾ, ਉਹ ਜੋ ਵੀ ਗਾਉਂਦੇ ਆ ਨਾ, ਜਿੱਥੇ ਉਹ ਹਰਕਤ ਮੁਰਕੀਆਂ ਜੋ ਜੋ ਵੀ ਲੈਂਦੇ ਨੇ, ਉਹ ਬੜੀਆਂ ਕਲੀਨ ਹੁੰਦੀਆਂ ਨੇ।
Thank you ma'am.
ਬਾਕੀ Amit, ਜੋ ਤੁਸੀਂ ਪਿਛਲੀਆਂ ਜਿਹੜੀਆਂ ਤੁਹਾਡੀਆਂ ਪਰਫਾਰਮੈਂਸਸ ਦੇਖੀਆਂ ਨੇ ਨਾ, ਉਹਨਾਂ ਦੇ ਅਕੋਰਡਿੰਗ ਅੱਜ ਦੀ ਥੋੜ੍ਹੀ ਜਿਹੀ ਵੀਕ ਸੀ। ਤੁਸੀਂ ਹਮੇਸ਼ਾ ਹੀ ਵਧੀਆ ਪਰਫਾਰਮ ਕੀਤਾ, ਅੱਜ ਵੀ ਵਧੀਆ ਕੀਤਾ, ਬਸ ਥੋੜ੍ਹਾ ਜਿਹਾ ਮੈਨੂੰ ਕੌਨਫੀਡੈਂਸ ਲੈਵਲ ਲੱਗਾ ਘੱਟ।
Thank you ਜੀ।
Thank you ma'am.
ਸਚਿਨ ਜੀ।
Amit, ਤੁਸੀਂ ਇਸ ਤੋਂ ਪਹਿਲਾਂ ਇਹਦੇ ਤੋਂ ਬਿਹਤਰ ਪਰਫਾਰਮ ਕੀਤਾ ਹੋਇਆ ਇੱਥੇ, ਤੇ ਠੀਕ ਸੀ, ਮਾੜਾ ਨਹੀਂ ਸੀ, ਪਰ ਅੱਜ ਦੇ ਲਈ ਇੰਨਾ ਹੈ ਕਿ ਮਿਹਨਤ ਕਰੋ ਬਸ।
ਜੀ ਸਰ। Thank you.
Thank you ਜੀ, thank you Amit.
Thank you so much.